ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਰੇਕ ਬੰਦੇ ਦਾ ਇਹ ਸੁਪਨਾ ਹੁੰਦਾ ਵੀ ਉਹਦਾ ਆਪਣਾ ਘਰ ਹੋਵੇ, ਉਹ ਆਪਦੇ ਘਰ 'ਚ ਰਵੇ। ਅਤੇ ਅੱਜ ਦੇ ਟਾਈਮ 'ਚ 2024 'ਚ ਜੇ ਤੁਸੀਂ ਮੰਨ ਲਓ 1000 sqft ਦਾ ਘਰ ਬਣਵਾਉਣਾ ਵਾ ਤਾਂ ਤੁਹਾਨੂੰ ਕਿੰਨਾ ਖਰਚਾ ਆਊਗਾ, ਇਹਦੇ ਬਾਰੇ ਆਪਾਂ ਪੂਰੀ ਨੌਲੇਜ ਦੇਵਾਂਗੇ। ਨੀਹਾਂ ਤੋਂ ਲੈ ਕੇ ਛੱਤ ਤੱਕ ਤੁਹਾਡਾ ਕਿੰਨਾ ਖਰਚਾ ਬਣੂਗਾ, ਸਾਰਾ ਕੁਛ। ਪਰ ਇਹਦੇ 'ਚ ਆਪਾਂ ਚਾਰ ਦੀਵਾਰੀ ਅਤੇ ਪਲੋਟ ਨੂੰ ਨਹੀਂ ਐਡ ਕਰ ਰਹੇ। ਬਸ ਤੁਸੀਂ ਇਹ ਵੀਡੀਓ ਲਾਸਟ ਤੱਕ ਦੇਖਿਓ, ਪੂਰੇ ਧਿਆਨ ਨਾਲ ਦੇਖਿਓ। ਜਦੋਂ ਤੁਸੀਂ ਘਰ ਬਣਵਾਉਣਾ, ਉਦੋਂ ਜੇ ਪਹਿਲਾਂ ਦੇਖ ਰਹੇ ਹੋ ਤਾਂ ਤੁਹਾਨੂੰ ਇਹਦੇ ਨਾਲ ਬਹੁਤ ਵਧੀਆ ਹੈਲਪ ਮਿਲੂਗੀ। ਪਹਿਲਾ ਤੇ ਸਾਰਿਆਂ ਨਾਲੋਂ ਮੇਜਰ ਖਰਚਾ ਹੁੰਦਾ ਸੀਮੈਂਟ ਦਾ। ਸੀਮੈਂਟ ਦੀ ਬੋਰੀ ਆਪਾਂ 400 ਦੀ ਮੰਨ ਕੇ ਚੱਲਦੇ ਹਾਂ ਅਤੇ 1000 sqft ਲਈ ਤੁਹਾਡੀ 450 ਬੋਰੀ ਲੱਗੂਗੀ ਸੀਮੈਂਟ ਦੀ। ਅਤੇ ਉਹਦੇ ਹਿਸਾਬ ਨਾਲ ਜੇ ਆਪਾਂ 400 ਦੀ ਬੋਰੀ ਮੰਨੀਏ ਤਾਂ 450 ਬੋਰੀ ਲੱਗਣੀ ਆ ਅਤੇ ਉਹਦੇ ਹਿਸਾਬ ਨਾਲ ਤੁਹਾਡਾ ਸੀਮੈਂਟ 'ਤੇ ਖਰਚਾ ਆਊਗਾ 1,80,000 ਰੁਪਏ। ਅਤੇ ਜਿਹੜਾ ਦੂਜਾ ਮੇਜਰ ਖਰਚਾ ਵਾ ਉਹ ਆ ਜੀ ਇੱਟਾਂ ਦਾ। ਅਤੇ ਜੇ ਆਪਾਂ ਘਰ ਦੀਆਂ ਮੰਨ ਲਓ ਜਿਹੜੀਆਂ ਆਲੇ ਦੁਆਲੇ ਵਾਲੀਆਂ ਕੰਧਾਂ ਨੇ ਉਹ 9 ਇੰਚੀ ਰੱਖਦੇ ਹਾਂ ਅਤੇ ਅੰਦਰ ਵਾਲੀਆਂ ਕੰਧਾਂ 4 ਇੰਚੀ, ਤਾਂ 1000 sqft ਦੇ ਅੰਦਰ ਤਕਰੀਬਨ ਹੈ ਨਾ 1700 ਇੱਟਾਂ ਲੱਗਣਗੀਆਂ। ਅਤੇ ਇੱਕ ਇੱਟ ਆਪਾਂ ਮੰਨਦੇ ਹਾਂ 9 ਕੁ ਰੁਪਈਏ ਦੀ ਅੱਜ ਦੇ ਟਾਈਮ 'ਚ, ਅਤੇ ਉਹਦੇ ਹਿਸਾਬ ਨਾਲ ਫਿਰ ਤੁਹਾਡਾ ਇੱਟਾਂ 'ਤੇ ਖਰਚਾ ਆਊਗਾ 1,53,000 ਰੁਪਈਏ। ਅਤੇ ਤੀਜੇ 'ਤੇ ਆਉਂਦਾ ਆਪਣਾ ਖਰਚਾ ਸਰੀਆ। ਅਤੇ ਘਰ ਬਣਵਾਉਣ ਲਈ ਜਿਹੜਾ ਆਪਣਾ ਸਰੀਆ ਲੱਗੂਗਾ ਉਹਦੇ 'ਤੇ ਮੰਨ ਲਓ 65 ਰੁਪਈਏ ਪਰ ਕੇਜੀ ਦਾ ਖਰਚਾ ਆਊਗਾ। ਅਤੇ ਜੇ ਆਪਾਂ 3500 ਸਰੀਏ ਦਾ ਹਿਸਾਬ ਲਾਈਏ ਤਾਂ ਉਹਦੇ ਹਿਸਾਬ ਨਾਲ ਫਿਰ 2,27,000 ਦਾ ਸਰੀਏ ਦਾ ਖਰਚਾ ਬਣਦਾ। ਅਤੇ ਇਹ ਤੋਂ ਬਾਅਦ 'ਚ ਘਰ ਬਣਾਉਣ ਲਈ ਜਿਹੜੀ ਮੇਨ ਚੀਜ਼ ਆਉਂਦੀ ਆ ਉਹ ਆ ਜੀ ਰੇਤਾ। ਅਤੇ ਤੁਹਾਡਾ ਰੇਤਾ 1000 sqft ਦੇ ਘਰ ਲਈ ਲੱਗੂਗਾ 2000 ਕਿਊਬਿਕ ਫੁੱਟ। ਅਤੇ ਅੱਜ ਦੇ ਟਾਈਮ 'ਚ 60 ਰੁਪਈਏ ਦਾ ਇੱਕ ਕਿਊਬਿਕ ਫੁੱਟ ਰੇਤਾ ਆ ਜਾਂਦਾ ਵਾ, ਅਤੇ ਫਿਰ ਉਹਦੇ ਹਿਸਾਬ ਨਾਲ 1,20,000 ਦਾ ਤੁਹਾਡਾ ਰੇਤਾ ਲੱਗੂਗਾ ਘਰ ਬਣਾਉਣ 'ਚ। ਇਹ ਤੋਂ ਬਾਅਦ ਆਉਂਦੀ ਹੈ ਜੀ ਬਜਰੀ। ਅਤੇ ਬਜਰੀ ਤੁਹਾਡੀ ਲੱਗੂਗੀ ਤਕਰੀਬਨ 1950 ਕਿਊਬਿਕ ਫੁੱਟ। ਅਤੇ ਅੱਜ ਦੇ ਟਾਈਮ 'ਚ ਬਜਰੀ ਦਾ ਜਿਹੜਾ ਰੇਟ ਆ ਉਹ ਹੈਗਾ 55 ਰੁਪਈਏ ਇੱਕ ਕਿਊਬਿਕ ਫੁੱਟ ਦਾ। ਅਤੇ ਉਹਦੇ ਹਿਸਾਬ ਨਾਲ ਫਿਰ ਤੁਹਾਡਾ ਬਜਰੀ 'ਤੇ ਖਰਚਾ ਆਊਗਾ 1,07,250 ਰੁਪਈਏ। ਇਹ ਤੋਂ ਬਾਅਦ 'ਚ ਪਾਈਪ ਫਿਟਿੰਗ ਅਤੇ ਪਲੰਬਿੰਗ ਦਾ ਖਰਚਾ ਮੰਨ ਲਓ 75,000 ਆਊਗਾ। ਅਤੇ ਜੇ ਗੱਲ ਕਰੀਏ ਟਾਇਲਸ ਦੀ, ਜੇ ਆਪਾਂ ਮੰਨ ਲਓ 40 ਤੋਂ 45 ਰੁਪਈਏ ਪਰ ਸਕੁਏਅਰ ਫੁੱਟ ਵਾਲੀ ਟਾਇਲ ਦਾ ਯੂਜ਼ ਕਰਦੇ ਹਾਂ ਤਾਂ 60,000 ਦੀ ਆਪਣਾ ਟਾਇਲ 'ਤੇ ਖਰਚਾ ਆਊਗਾ। ਟਾਇਲਾਂ ਤੋਂ ਬਾਅਦ ਜੇ ਆਪਾਂ ਚੁਗਾਠਾਂ ਵਗੈਰਾ 'ਤੇ ਗ੍ਰੇਨਾਈਟ ਦਾ ਪੱਥਰ ਵਰਤੀਏ ਤਾਂ 60,000 ਦਾ ਉਹਦਾ ਖਰਚਾ ਬਣ ਜਾਣਾ। ਅਤੇ ਇਹ ਤੋਂ ਬਾਅਦ 'ਚ ਬਿਜਲੀ ਦੀਆਂ ਸੁੱਚਾਂ, ਤਾਰਾਂ ਵਗੈਰਾ ਉਹਦੀ ਸਾਰੀ ਫਿਟਿੰਗ ਫੁਟਿੰਗ ਕਰਕੇ ਉਹਦਾ ਖਰਚਾ ਆਊਗਾ ਤਕਰੀਬਨ 80-85 ਹਜ਼ਾਰ। ਅਤੇ ਜੇ ਜਿਹੜੀਆਂ ਆਪਣੀਆਂ ਖਿੜਕੀਆਂ ਹੋਣਗੀਆਂ ਘਰ ਦੀਆਂ, ਉਹਨਾਂ ਨੂੰ ਜੇ ਆਪਾਂ ਐਲੂਮੀਨੀਅਮ ਦਾ ਬਣਵਾਈਏ ਤਾਂ 67,000 ਤੋਂ 70,000 ਦਾ ਖਰਚਾ ਉਹਨਾਂ 'ਤੇ ਆਊਗਾ। ਅਤੇ ਜੇ ਦਰਵਾਜ਼ੇ ਤੁਸੀਂ ਸਾਗਵਾਨ ਦੇ ਲਵਾਉਣੇ ਆ, ਸਾਗਵਾਨ ਵਾਲੇ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਉਹ ਵਧੀਆ ਲੱਕੜ ਹੁੰਦੀ ਆ, ਪਰ ਜੇ ਆਪਾਂ ਨੋਰਮਲ ਲੱਕੜ ਵਾਲੇ ਲਵਾ ਲਈਏ ਤਾਂ 70,000 ਦਾ ਖਰਚਾ ਆਪਣਾ ਦਰਵਾਜ਼ਿਆਂ 'ਤੇ ਆ ਜਾਊਗਾ। ਅਤੇ ਜਦੋਂ ਆਪਣਾ ਘਰ ਮੰਨ ਲਓ ਸਾਰਾ ਤਿਆਰ ਹੋ ਗਿਆ ਬਣ ਕੇ, ਉਦੋਂ ਬਾਅਦ ਜਿਹੜਾ ਮੇਨ ਖਰਚਾ ਆਉਣਾ ਉਹ ਆ ਜੀ ਪੇਂਟ ਦਾ। ਅਤੇ ਪੇਂਟ ਆ ਜਿਹੜਾ ਉਹ ਜੇ ਆਪਾਂ 1000 sqft ਦੇ ਘਰ 'ਤੇ ਕਰਾਉਂਦੇ ਹਾਂ ਤਾਂ ਤਕਰੀਬਨ ਜੇ ਵਧੀਆ ਪੇਂਟ ਕਰਾਉਂਦੇ ਹਾਂ ਤਾਂ 80,000 ਖਰਚਾ ਉਹਦੇ 'ਤੇ ਵੀ ਆਊਗਾ। ਅਤੇ ਇਹ ਤੋਂ ਬਾਅਦ ਜਿਹੜੀ ਆਪਣੀ ਰਹਿ ਗਈ ਉਹ ਪੌੜੀਆਂ ਦੀ ਜਿਹੜੀ ਰੇਲਿੰਗ ਹੁੰਦੀ ਆ, ਉਹ ਜੇ ਆਪਾਂ ਸਟੀਲ ਦੀਆਂ ਲਵਾਈਏ ਤਾਂ 15 ਤੋਂ 18,000 ਦਾ ਖਰਚਾ ਉਹਦੇ 'ਤੇ ਆਊਗਾ। ਤਾਂ ਹੁਣ ਆਹ ਸਾਰੇ ਖਰਚੇ ਮਿਲਾ ਕੇ ਜਿਹੜੀ ਤੁਹਾਡੀ ਮਟੀਰੀਅਲ ਕੋਸਟ ਆਊਗੀ ਇੱਕ ਸਕੁਏਅਰ ਫੁੱਟ ਦਾ ਘਰ ਬਣਾਉਣ ਲਈ ਉਹ ਆ ਜੀ 12 ਲੱਖ। ਅਤੇ ਹੁਣ ਇਹ ਤੋਂ ਬਾਅਦ 'ਚ ਆਉਂਦੇ ਹਾਂ ਆਪਾਂ ਲੇਬਰ ਦੇ ਖਰਚੇ 'ਤੇ।
ਅਤੇ ਆਪਣਾ ਜਿਹੜਾ ਮਿਸਤਰੀ ਠੇਕੇਦਾਰ ਹੁੰਦਾ ਵਾ, ਉਹ ਮੰਨ ਲਓ ਜਿਹੜਾ ਤੁਸੀਂ ਜੇ ਵਧੀਆ ਲੈਣਾ ਵਾ, ਮੈਂ ਤੁਹਾਨੂੰ ਨੋਰਮਲ 1000 ਸਕੁਏਅਰ ਫੁੱਟ ਦੇ ਘਰ ਲਈ 235 ਕੁ ਸਕੁਏਅਰ ਫੁੱਟ ਦਾ ਜਿਹੜਾ ਖਰਚਾ ਹੋਊਗਾ ਮਿਸਤਰੀ ਦਾ, ਉਹ ਠੀਕ ਰਹੂਗਾ, ਉਹ ਵੀ ਵਧੀਆ ਹੀ ਹੁੰਦਾ ਵਾ। ਅਤੇ ਜੇ ਆਪਾਂ ਉਹਨੂੰ ਫਿਕਸ ਕਰਦੇ ਹਾਂ ਤਾਂ ਉਹਦੇ 'ਤੇ ਜਿਹੜਾ ਖਰਚਾ ਆਊਗਾ 2,35,000 ਤੁਹਾਡਾ 1000 ਸਕੁਏਅਰ ਫੁੱਟ ਦਾ ਘਰ ਬਣਾਉਣ ਲਈ। ਅਤੇ ਇਹ ਤੋਂ ਬਾਅਦ ਜਿਹੜੇ ਮਿਸਤਰੀ ਟਾਈਲਾਂ ਜਾਂ ਪੱਥਰ ਲਾਉਂਦੇ ਆ, ਉਹਨਾਂ ਦਾ ਖਰਚਾ ਆਊਗਾ 50,000 ਤੋਂ 60,000 ਰੁਪਈਏ। ਅਤੇ ਟਾਈਲਾਂ ਲਾਉਣ ਤੋਂ ਬਾਅਦ ਜਿਹੜੇ ਪਲੰਬਰ ਵਾਲੇ ਮਿਸਤਰੀ ਆ, ਪਲੰਬਰ ਆ ਮੰਨ ਲਓ ਇੱਕ ਮਿਸਤਰੀ ਹੋਊਗਾ ਜਾਂ ਦੋ ਹੋਣਗੇ ਹੱਦ, ਅਤੇ ਉਹਨਾਂ ਦਾ ਖਰਚਾ ਆਊਗਾ 25,000 ਰੁਪਈਏ। ਅਤੇ ਇਹ ਫਿਰ ਸਾਰੇ ਖਰਚੇ ਮਿਲਾ ਕੇ ਤੁਹਾਡਾ ਟੋਟਲ ਖਰਚਾ ਬਣ ਜਾਊਗਾ, ਜਿਹੜਾ ਲੇਬਰ ਦਾ ਖਰਚਾ ਹੋਊਗਾ ਉਹ ਬਣ ਜਾਊਗਾ 4 ਤੋਂ 5 ਲੱਖ ਰੁਪਈਏ। ਅਤੇ ਜਿਹੜਾ ਆਪਾਂ ਪਹਿਲਾਂ ਉਹ ਕੀਤਾ ਸੀਗਾ ਕੈਲਕੂਲੇਟ, ਉਹ ਸੀਗਾ 12 ਲੱਖ, ਉਹ ਸਾਰਾ ਮਟੀਰੀਅਲ ਕੋਸਟ ਸੀਗੀ। ਅਤੇ ਉਹਨੂੰ ਜਿਹੜੇ ਜਿਨ੍ਹਾਂ ਨੇ ਫਿੱਟ ਕਰਨਾ ਮਿਸਤਰੀ, ਮੰਨ ਲਓ ਲੇਬਰ ਤੁਹਾਨੂੰ ਪਤਾ ਹੀ ਆ, ਅਤੇ ਉਹਨਾਂ ਦਾ ਖਰਚਾ ਹੋ ਗਿਆ 4 ਤੋਂ 5 ਲੱਖ, ਤਾਂ ਟੋਟਲ ਤੁਹਾਡਾ 16-17 ਲੱਖ ਹੋ ਗਿਆ 1000 ਸਕੁਏਅਰ ਫੁੱਟ ਦੇ ਘਰ ਦਾ ਖਰਚਾ। ਇਹ ਬਾਈ ਹੁਣ ਮੈਂ ਜਿਹੜੀ ਵੀਡੀਓ ਬਣਾਈ ਹੈ ਅੱਜ ਦੇ ਟਾਈਮ ਦੇ ਹਿਸਾਬ ਨਾਲ ਬਣਾਈ ਆ, ਅਤੇ ਇਹ ਤੋਂ ਬਿਨਾਂ ਕਈ ਅਨਐਕਸਪੈਕਟਡ ਖਰਚੇ ਵੀ ਹੋ ਜਾਂਦੇ ਬੰਦੇ ਦੇ, ਜਾਂ ਕਈ ਚੀਜ਼ਾਂ ਦੇ ਰੇਟ ਵੀ ਵੱਧ ਘੱਟ ਜਾਂਦੇ ਆ। ਕਈ ਹੁਣ ਇਲਾਕੇ ਵੀ ਸਾਰਿਆਂ ਦੇ ਅਲੱਗ ਅਲੱਗ ਆ, ਉਹਨਾਂ ਦੇ ਹਿਸਾਬ ਨਾਲ ਕਿਸੇ ਜਗ੍ਹਾ 'ਤੇ ਲੇਬਰ ਮਹਿੰਗੀ ਹੋਊਗੀ ਜਾਂ ਕਿਸੇ ਜਗ੍ਹਾ 'ਤੇ ਕੋਈ ਚੀਜ਼ ਮਹਿੰਗੀ ਹੋਊਗੀ, ਉਹਦੇ ਹਿਸਾਬ ਨਾਲ ਇੱਦੋਂ ਥੋੜ੍ਹੇ ਜਿਹੇ ਤੁਸੀਂ ਵੱਧ ਪੈਸੇ ਜੋੜ ਸਕਦੇ ਹੋ ਜੇ ਤੁਸੀਂ 1000 ਸਕੁਏਅਰ ਫੁੱਟ ਦਾ ਘਰ ਬਣਵਾਉਣਾ ਵਾ ਤਾਂ। ਚਲੋ ਜੀ ਠੀਕ ਆ, ਫਿਰ ਆਹ ਤਾਂ ਵੀਡੀਓ ਸੀਗੀ 1000 ਸਕੁਏਅਰ ਫੁੱਟ ਦੇ ਘਰ ਲਈ। ਬਾਕੀ ਜੇ ਤੁਸੀਂ ਇੱਦੋਂ ਜ਼ਿਆਦਾ ਸਕੁਏਅਰ ਫੁੱਟ ਦਾ ਘਰ ਬਣਾਉਣਾ ਜਾਂ ਘੱਟ ਸਕੁਏਅਰ ਫੁੱਟ ਦਾ ਘਰ ਬਣਾਉਣਾ ਤਾਂ ਕਮੈਂਟ 'ਚ ਆਪਦਾ ਉਹ ਸਕੁਏਅਰ ਫੁੱਟ ਲਿਖ ਦਿਓ, ਮੈਂ ਤੁਹਾਨੂੰ ਉਹ ਘਰ ਦੇ ਹਿਸਾਬ ਨਾਲ ਵੀ ਤੁਹਾਡਾ ਕਿੰਨਾ ਕੁ ਖਰਚਾ ਆਊਗਾ, ਐਸਟੀਮੇਟਡ ਖਰਚਾ, ਉਹ ਤੁਹਾਨੂੰ ਕਮੈਂਟਾਂ 'ਚ ਲਿਖ ਦੂੰਗਾ। ਅਤੇ ਬਾਈ ਜੇ ਵੀਡੀਓ ਆਪਣੀ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੇ ਘਰ ਦਾ ਤੁਹਾਡਾ ਜਾਂ ਜਿਹੜਾ ਤੁਹਾਡਾ ਕਰੰਟ ਘਰ ਆ ਉਹ ਕਿੰਨੇ ਸਕੁਏਅਰ ਫੁੱਟ ਦਾ ਵਾ, ਉਹ ਕਿੰਨੇ 'ਚ ਬਣਿਆ ਸੀਗਾ। ਆਪਦੀ ਵੀ ਰਾਏ ਸਾਂਝੀ ਕਰਿਓ ਉਹਨਾਂ ਲੋਕਾਂ ਨਾਲ, ਲੋਕਾਂ ਨੂੰ ਹੈਲਪ ਹੋਊਗੀ। ਅਤੇ ਜੇ ਤੁਸੀਂ ਬਣਵਾਉਣਾ ਵਾ ਘਰ ਤਾਂ ਆਪਣਾ ਫਿਰ ਲਿਖ ਦਿਓ, ਆਪਾਂ ਉਹਦਾ ਵੀ ਦੱਸ ਦਾਂਗੇ। ਅਤੇ ਬਾਕੀ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਇਹ 'ਤੇ ਆਪਾਂ ਸਿੱਧੀ ਪੁਆਇੰਟ ਟੂ ਪੁਆਇੰਟ ਗੱਲ ਕਰਦੇ ਹਾਂ, ਸਿੱਧੀ ਤੁਹਾਡੇ ਮਤਲਬ ਦੀ ਗੱਲ ਕਰਦੇ ਹਾਂ। ਧੰਨਵਾਦ ਜੀ।